ਪਾਵਰਕਾਮ ਐਂਡ ਟਰਾਂਸਕੋ ਪੈਨਸ਼ਨ ਯੁਨੀਅਨ ने आज श्री आनंदपुर साहिब में प्रधान हरिचंद की अध्यक्षता में पेंशन दिवस मनाया तथा इस अवसर पर 70 वर्ष के पेंशनर एवं उनकी विधवाओं को सम्मानित किया। इस अवसर पर बोलते हुए पंजाब प्रधान राधेश्याम, मीत प्रधान मदन गोपाल एवं रणजीत सिंह गिल राज्य नेता ने कहा कि केंद्र की मोदी सरकार कॉरपोरेटरों की नीतियों को लागू कर रही है, जो मुलाजिम, पेंशनरों, मजदूर, किसानों के खिलाफ है। इसके साथ ही पंजाब में भगवंत मान की सरकार केंद्र की नीतियों को लागू कर हर वर्ग के साथ धक्का कर रही है। उन्होंने कहा कि पिछले लंबे समय से मुलाजमों तथा पेंशनर्स के स्केलों का एरियर नहीं दिया जा रहा, जिसके कारण केंद्र तथा पंजाब सरकार के खिलाफ पेंशन एवं मुलाजमों में भारी रोष पाया जा रहा है। इस अवसर पर आज विशेष तौर पर उन मेंबरों को सम्मानित किया गया जिनकी आयु 70 वर्ष से अधिक थी। इसके साथ ही पेंशनर्स के विधवाओं को भी शाल एवं लोई देकर सम्मानित किया गया।
ਜੀਤ ਰਾਮ ਮੁਕਾਰੀ, ਸਾਥੀ ਦੇਵੀ ਜੀਤ, ਵਾਈਫ ਆਫ ਜੀਤ ਰਾਮ ਮੁਕਾਰੀ। ਯਾਰ, ਤੁਸੀਂ ਗਾਹ ਨਾ ਪਾਓ।
ਬੈਠ ਜਾਓ ਬਾਕੀ ਇੱਧਰ।
ਨਹੀਂ ਆਏ। ਸਰਜੀਤ ਕੌਰ, ਵਾਈਫ ਆਫ ਬੱਲਮ ਸਿੰਘ, ਸ਼੍ਰੀਮਤੀ ਕਸ਼ਮੀਰ ਕੌਰ, ਵਾਈਫ ਆਫ ਗੁਰਮੇਲ ਸਿੰਘ ਕਲਮਾ।
ਬਸ ਬਸ।
ਫੋਟੋ ਕਰਾ ਲਓ ਨਾਲ।
ਫੋਟੋ ਕਰਾ ਲਓ ਨਾਲ ਹੋ ਕੇ ਜੀ।
ਸਾਹਮਣੇ ਦੇਖੋ ਜੀ, ਇੱਧਰ।
ਆਪੇ ਵੱਜ ਜਾਂਦੀ। ਨਹੀਂ ਨਹੀਂ, ਆਪੇ ਵੱਜ ਜਾਂਦੀ।
ਦੇਖਿਓ ਮਾੜਾ ਜਿਹਾ। ਥੋੜਾ ਪਿੱਛੇ ਹੋ ਜਾਓ ਜੀ, ਥੋੜਾ ਪਿੱਛੇ ਹੋ ਜਾਓ। ਹੋਰ ਹੋ ਜਾਓ, ਹੋਰ ਹੋ ਜਾਓ। ਬਸ ਠੀਕ ਹੈ ਜੀ। ਨਹੀਂ ਨਹੀਂ, ਪੈਪ ਸੈਂਟਰ ਤੇ ਕਰ ਦੋ, ਕੋਈ ਨਹੀਂ ਜੀ। ਭਾਜੀ, ਮਾੜਾ ਪਿੱਛੇ ਆਓ।
ਆ ਗਿਆ।
ਠੀਕ ਹੈ ਜੀ।
ਇਹ ਸਾਰੇ
ਸਾਰੇ ਆ ਗਏ ਜੀ।
ਸਰ, ਕੀ ਨਾਂ ਹੈ ਤੁਹਾਡਾ?
ਮਦਨ ਗੋਪਾਲ, State Vice President, Powercom Transco Pension Union ਤੇ ਡਿਵੀਜ਼ਨ ਦੇ ਅਹੁਦੇਦਾਰ।
ਅੱਜ 17 ਦਸੰਬਰ ਜਿਹੜਾ ਪੈਨਸ਼ਨ ਡੇ ਹੈ, ਉਸ ਪੈਨਸ਼ਨ ਡੇ ਜਿਹੜਾ ਕਿ ਸਾਡੇ ਲਈ ਇੱਕ ਤਿਉਹਾਰ ਦੇ ਤੌਰ ਤੇ ਹੈ, ਕਿਉਂਕਿ ਇਸ ਦਿਨ ਸੁਪਰੀਮ ਕੋਰਟ ਵੱਲੋਂ ਪੈਨਸ਼ਨ ਦਾ ਫੈਸਲਾ ਕੀਤਾ ਗਿਆ ਸੀ ਔਰ ਪੈਨਸ਼ਨ ਮਿਲਣ ਦੇ ਨਾਲ ਜਿਹੜੇ ਮੁਲਾਜ਼ਮ ਜਦੋਂ ਰਿਟਾਇਰ ਹੁੰਦਾ, ਰਿਟਾਇਰ ਹੋਣ ਤੋਂ ਬਾਅਦ ਘਰ ਜਾਂਦਾ ਹੈ, ਤਾਂ ਉਹਦੇ ਮਾਣ ਇੱਜ਼ਤ ਔਰ ਉਹਦੀ ਜਿਹੜੀ ਆਪਣੀ ਸਰਵਿਸ ਸਿਕਿਉਰਿਟੀ ਹੈ ਉਹ ਹੁੰਦੀ ਹੈ। ਤੇ ਅੱਜ ਅਸੀਂ ਦਿਨ ਮਨਾ ਕੇ ਤੇ ਡਿਵੀਜ਼ਨ ਦੇ ਅੰਦਰ ਉਹਦੇ ਉੱਤੇ ਅਸੀਂ ਜਿਹੜੇ 70 ਸਾਲ ਤੋਂ ਉੱਪਰ ਸਾਡੇ ਪੈਨਸ਼ਨ ਨੇ, ਕਿਉਂਕਿ ਅਸੀਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਸਾਡੀ ਵੱਧ ਤੋਂ ਵੱਧ ਜਿਹੜੇ ਸਾਡੇ ਸਾਥੀ ਹੈ ਉਹ ਲੰਬੀ ਉਮਰ ਜੀਣ ਔਰ ਉਹਨਾਂ ਦੀ ਹੌਸਲੇ ਲਈ ਔਰ ਉਹਨਾਂ ਨੂੰ ਮਾਣ ਇੱਜ਼ਤ ਦੇਣ ਲਈ ਕਿ ਉਹ ਮਹਿਕਮੇ ਦੇ ਵਿੱਚ ਲੰਬੀ ਸੇਵਾ ਕਰਨ ਤੋਂ ਬਾਅਦ ਰਿਟਾਇਰ ਹੋ ਕੇ ਘਰ ਗਏ ਨੇ, ਉਹਨਾਂ ਦਾ ਮਾਣ ਇੱਜ਼ਤ ਦੇ ਤੌਰ 'ਤੇ ਸਨਮਾਨ ਕਰਦੇ ਹੈ। ਸੋ ਸਨਮਾਨ ਜਿਹੜਾ ਅੱਜ ਕੀਤਾ ਜਾ ਰਿਹਾ।
ਮੈਂ ਚਰਨਦਾਸ।
ਸਰ ਬੋਲੋ ਜੀ, ਬੋਲੋ।
ਮੈਂ ਚਰਨਦਾਸ, ਡਿਵੀਜ਼ਨ ਸਕੱਤਰ, ਪੰਜਾਬ ਦਾ ਐਗਜ਼ੈਕਟਿਵ ਮੈਂਬਰ ਹੈ। ਇਹ ਜਿਹੜਾ ਪ੍ਰੋਗਰਾਮ ਅਸੀਂ ਹਰ ਸਾਲ ਕਈ ਸਾਲਾਂ ਤੋਂ ਚੱਲਿਆ ਆ ਰਿਹਾ ਗਾ। 70 ਸਾਲ ਦੀ ਉਮਰ ਦੇ ਵੱਧ ਪੈਨਸ਼ਨਰਾਂ ਨੂੰ ਔਰ 70 ਸਾਲ ਦੀ ਉਮਰ ਦੇ ਵੱਧ ਜਿਹੜੀ ਫੈਮਿਲੀ ਪੈਨਸ਼ਨਰ ਹੈਗੇ, ਉਹਨਾਂ ਨੂੰ ਅਸੀਂ ਬੁਲਾਉਂਦੇ ਹਾਂ। ਬੁਲਾ ਕੇ ਉਹਨਾਂ ਦਾ ਮਾਣ ਸਨਮਾਨ ਕਰਦੇ ਆ, ਉਹਨਾਂ ਦਾ ਸਤਿਕਾਰ ਕਰਦੇ ਆ। ਲੋਈਆਂ ਔਰ ਕੰਬਲਾਂ ਦੇ ਨਾਲ, ਸ਼ਾਲਾਂ ਦੇ ਨਾਲ ਅਸੀਂ ਉਹਨਾਂ ਦਾ ਸਨਮਾਨ ਕਰਦੇ ਹਾਂ। ਆਏ ਹੋਏ ਪੈਨਸ਼ਨਰਾਂ ਨੂੰ ਅਸੀਂ ਚਾਹ ਪਾਣੀ, ਰੋਟੀ ਦਾ ਟੈਂਟ ਲਾ ਕੇ ਲੰਗਰ ਦਾ ਜਿਹੜਾ ਪ੍ਰਬੰਧ ਕਰਦੇ ਹਾਂ। ਇਹ ਜਿਹੜਾ ਫੰਕਸ਼ਨ ਹੈਗਾ ਪੈਨਸ਼ਨ ਦਾ, ਇਹ ਆਉਣ ਸਾਡੀਆਂ ਸਰਕਾਰਾਂ ਨੇ 1/1/4 ਤੋਂ ਬਾਅਦ ਪੈਨਸ਼ਨ ਜਿਹੜੀ ਉਹ ਬੰਦ ਕਰ ਦਿੱਤੀ ਗਈ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਔਰ ਸੈਂਟਰ ਸਰਕਾਰ 'ਤੇ ਵੀ ਇਹ ਜਿਹੜੀ ਪੈਨਸ਼ਨ ਹੈਗੀ ਹੈ, ਇਹ ਮੁੜ ਕੇ ਪੁਰਾਣੀ ਪੈਨਸ਼ਨ ਨੂੰ ਚਾਲੂ ਕਰ ਦਿੱਤਾ ਜਾਵੇ। ਇਹ ਜਿਹੜੀ ਪੈਨਸ਼ਨ ਦੇ ਜਿਹੜੇ ਪੈਸੇ ਹੈ, ਰਕਮ ਹੈ, ਇਹ ਬੁਢਾਪੇ ਦਾ ਇੱਕ ਸਹਾਰਾ ਬਣਦਾ ਗਾ। ਜੇ ਪੈਨਸ਼ਨ ਨਹੀਂ ਮਿਲਦੀ ਹੈ, ਉਹ ਬੁਢਾਪੇ ਦਾ ਸਹਾਰਾ ਜਿਹੜਾ ਉਹ ਸਾਡਾ ਸਾਰਿਆਂ ਦਾ ਹੋ ਜਾਣਾ ਗਾ, ਜਿਹੜਾ ਕਿ ਇੱਕ ਘਾਤਕ ਸਿੱਧ ਹੈ। ਇਹਦੇ ਸੰਬੰਧ 'ਚ ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਵੀ ਕਰਦੇ ਹਾਂ ਔਰ ਲੜਾਂਗੇ ਵੀ, ਅਤੇ ਸੈਂਟਰ ਸਰਕਾਰ ਨਾਲ ਵੀ ਇਹ ਜਿਹੜੀ ਲੜਾਈ ਲੜਾਂਗੇ।
Thank you ਜੀ। ਸਰ, ਜਿਹੜਾ ਅੱਜ ਇਹ ਪ੍ਰੋਗਰਾਮ ਹੈ ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਇੱਕ ਮਾਣਮੱਤਾ ਸਾਡਾ ਇਤਿਹਾਸ ਹੈ। ਜਦੋਂ ਅਦਾਲਤਾਂ ਨੇ ਇਸ ਗੱਲ ਨੂੰ ਮੰਨਿਆ ਵੀ ਸਿਰਫ ਇਹ ਕੋਈ ਉਹਨਾਂ ਦੀ ਖੈਰਾਤ ਨਹੀਂ ਹੈ, ਉਹਨਾਂ ਦਾ ਹੱਕ ਹੈ, ਤੇ ਉਸ ਦਿਨ ਜਿਸ ਦਿਨ ਇਹ ਡਿਕਲੇਅਰ ਕੀਤਾ ਗਿਆ ਸੀਗਾ ਕੋਰਟ ਵੱਲੋਂ, ਉਸ ਨੂੰ ਅਸੀਂ ਆਪਣੀ ਵਿਰਾਸਤ ਦੇ ਤੌਰ 'ਤੇ ਮਨਾਉਂਦੇ ਹਾਂ ਤੇ ਸਾਡਾ ਇਹ ਮਾਣਮੱਤਾ ਇਤਿਹਾਸ ਹੈ। ਉਸ ਦਿਨ ਨੂੰ ਅਸੀਂ ਯਾਦ ਕਰਦੇ ਹਾਂ ਤੇ ਉਹਨੂੰ ਮਨਾਉਂਦੇ ਹਾਂ ਅਸੀਂ।
ਤੇ ਸਰ, ਜਿਹੜੇ ਸਨਮਾਨਿਤ ਕੀਤਾ ਲੇਡੀਜ਼ ਨੂੰ, ਇਹ ਕਿਹੜੇ ਕਿੱਥੋਂ ਕਿੱਥੋਂ ਆਏ ਸੀਗੇ?
ਇਹ ਵੱਖ-ਵੱਖ ਸਾਡੇ ਮੁਲਾਜ਼ਮ ਜਿਹੜੇ ਪਿੰਡਾਂ ਦੇ ਵਿੱਚ ਆਪਣੇ ਆਪਣੇ ਘਰਾਂ ਦੇ ਵਿੱਚ ਜਾ ਕੇ ਰਹਿੰਦੇ ਆ, ਇਲਾਕੇ ਦੇ ਵਿੱਚੋਂ ਜਿਹੜੇ ਇਸ ਇਲਾਕੇ ਦੇ ਵਿੱਚ ਜਿੰਨੇ ਵੀ ਹੈ ਸੀ, ਉਹਨਾਂ ਨੂੰ ਬੁਲਾਇਆ ਗਿਆ। ਉਹਨਾਂ ਨੂੰ ਬੁਲਾ ਕੇ ਇਹ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਕਿਉਂਕਿ ਇਹ ਸਿਰਫ ਇੱਕ ਕਿਸਮ ਦਾ ਉਹਨਾਂ ਨੂੰ ਮਾਣ ਦੇਣਾ ਹੀ ਹੈ, ਕਿਉਂਕਿ ਜੇ ਅਸੀਂ ਉਹਨਾਂ ਦਾ ਮਾਣ ਕਰਾਂਗੇ ਤਾਂ ਕੱਲ੍ਹ ਨੂੰ ਸਾਡਾ ਵੀ ਕੋਈ ਨਾ ਕੋਈ ਮਾਣ ਕਰੇਗਾ, ਕਿਉਂਕਿ ਉਹਨਾਂ ਵੱਲ ਦੇਖ ਕੇ, ਇੱਕ ਦੂਸਰੇ ਵੱਲ ਦੇਖ ਕੇ ਇਹਨਾਂ ਚੀਜ਼ਾਂ ਨਾਲ ਜਿਹੜਾ ਹੈਗਾ ਉਤਸ਼ਾਹ ਪੈਦਾ ਹੁੰਦਾ ਹੈ ਅਤੇ ਉਹ ਆਪਸ ਵਿੱਚ ਸਾਡਾ ਭਰਾਤਰੀ ਭਾਵ ਵੀ ਜਿਹੜਾ ਵੱਧਦਾ ਹੈ।
ਕੋਈ ਸਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹੋ ਕੁਛ?
ਹਾਂਜੀ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜਾ ਇਹਨਾਂ ਦੇ ਸਾਡੇ ਪੈਨਸ਼ਨੀਅਰਾਂ ਦੇ ਚਾਹੇ ਮੁਲਾਜ਼ਮ ਹੈ, ਜਿਹੜੇ ਉਹਨਾਂ ਦੇ ਬਣਦੇ ਹੱਕ ਹੈ, ਉਹ ਤਾਂ ਪਹਿਲਾਂ ਹੀ ਬਹੁਤ ਦੇਰ ਹੋ ਚੁੱਕੀ ਆ ਅਤੇ ਇਹ ਆਖਰਕਾਰ ਤੋਂ ਦੇਣਾ ਹੀ ਪੈਣਾ ਹੈ, ਅੱਜ ਨਹੀਂ ਕੱਲ੍ਹ ਨੂੰ। ਜੇ ਦੇ ਦੂਗੇ, ਅੱਜ ਦੇ ਦੂਗੇ ਤੁਹਾਡੀ ਸ਼ੋਭਾ ਹੋਏਗੀ, ਨਹੀਂ ਹੋਏਗਾ ਤੇ ਫਿਰ ਉਹ ਜਿਹਦਾ ਕਹਿੰਦੇ ਆ ਵੀ ਦੁੱਧ ਵਿੱਚ ਮੇਂਗਣ ਪਾ ਕੇ ਦੇਣੀ ਹੈ ਤਾਂ ਫਾਇਦਾ ਕੋਈ ਨਹੀਂ ਉਹਦਾ, ਅਤੇ ਲੈ ਤੇ ਲੈਣਾ ਹੀ ਆ ਮੁਲਾਜ਼ਮਾਂ ਨੇ, ਚਾਹੇ ਉਹ ਪੈਨਸ਼ਨਰੀ ਚਾਹੇ ਕੋਈ ਵੀ ਆ, ਕਿਉਂਕਿ ਉਹ ਲੈਣਾ ਜਾਣਦੇ ਆ, ਉਹਨੇ ਲੈ ਲੈਣਾ ਅਤੇ ਇਹਨਾਂ ਨੂੰ ਦੇਣਾ ਪੈਣਾ। ਇਸ ਕਰਕੇ ਜੇ ਆਪਣੇ ਆਪ ਦੇ ਦੇਣਗੇ ਵਧੀਆ ਹੈ ਅਤੇ ਉਹਦੇ ਨਾਲ ਉਹਨਾਂ ਦੀ ਜਿਹੜੀ ਹੈਗੀ ਆ ਪ੍ਰਸ਼ੰਸਾ ਹੋਏਗੀ, ਨਹੀਂ ਤਾਂ ਫਿਰ ਉਹ ਜਿਹੜੇ ਲੋਕ ਆ ਉਹ ਆਪਣੇ ਹੱਕਾਂ ਨੂੰ ਲੈਣਾ ਜਾਣਦੇ ਆ।
ਠੀਕ ਹੈ ਜੀ, thank you. Sir, ਕੀ ਹੈ ਨਾਂ ਕੀ ਤੁਹਾਡਾ ਜੀ?
ਰਾਧੇ ਸ਼ਾਮ ਪ੍ਰਧਾਨ, ਰਾਧੇ ਸ਼ਾਮ ਪ੍ਰਧਾਨ, ਪਾਵਰਕਾਮ ਪੈਨਸ਼ਨ ਯੂਨੀਅਨ ਏਟਕ ਪੰਜਾਬ।
ਕਿੱਥੋਂ ਆਏ ਜੀ ਤੁਸੀਂ? ਸਰ, ਅੱਜ ਤੁਸੀਂ ਪੈਨਸ਼ਨ ਡੇ ਨੂੰ ਇਹ ਪ੍ਰੋਗਰਾਮ ਕੀਤਾ ਹੈ ਤੇ ਅੱਜ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
17 ਦਸੰਬਰ 1982 ਨੂੰ ਸੁਪਰੀਮ ਕੋਰਟ ਦੇ ਅੰਦਰ ਇੱਕ ਪੈਨਸ਼ਨਾਂ ਦੇ ਸੰਬੰਧ ਵਿੱਚ ਫੈਸਲਾ ਹੋਇਆ ਸੀ ਕਿ ਪੈਨਸ਼ਨਰ ਜਿਹੜੇ ਆ, ਇਹ ਇਹਨਾਂ ਨੂੰ ਜਿਹੜਾ ਆ ਪੈਨਸ਼ਨ ਜਿਹੜਾ ਇਹਨਾਂ ਦਾ ਹੱਕ ਹੈ, ਇਹਨਾਂ ਦਾ ਅਧਿਕਾਰ ਹੈ, ਇਹ ਕੋਈ ਖੈਰਾਤ ਨਹੀਂ ਹੈ, ਇਹ ਕਿਸੇ ਵੀ ਸੂਰਤ ਦੇ ਵਿੱਚ ਬੰਦ ਨਹੀਂ ਹੋਣੀ ਚਾਹੀਦੀ। ਉਸ ਤੋਂ ਬਾਅਦ ਸਾਰੇ ਹਿੰਦੁਸਤਾਨ ਦੇ ਅੰਦਰ ਜਿਹੜੀ ਪੈਨਸ਼ਨ ਡੇ ਦੇ ਤੌਰ 'ਤੇ 17 ਦਸੰਬਰ ਵੱਖ-ਵੱਖ ਜਥੇਬੰਦੀਆਂ ਵੱਲੋਂ ਮਨਾਉਣਾ ਜਿਹੜਾ ਸ਼ੁਰੂ ਹੋਇਆ ਅਤੇ ਅੱਜ ਤੱਕ ਸਾਰੇ ਹਿੰਦੁਸਤਾਨ 'ਚ ਮਨਾਇਆ ਜਾ ਰਿਹਾ। ਲੇਕਿਨ ਬਦਕਿਸਮਤੀ ਕਹਿ ਸਕਦੇ ਹਾਂ ਜਾਂ ਸਰਕਾਰਾਂ ਦੀ ਬੇਈਮਾਨੀ ਕਹਿ ਸਕਦੇ ਹਾਂ ਕਿ ਉਸ ਤੋਂ ਬਾਅਦ 1/4/2004 ਨੂੰ, 1/1/2004 ਨੂੰ ਪਾਰਲੀਮੈਂਟ ਦੇ ਅੰਦਰ ਇੱਕ ਕਾਨੂੰਨ ਬਣਾਤਾ ਵਾਜਪਾਈ ਦੀ ਸਰਕਾਰ ਨੇ ਕਿ ਜਿਹੜੇ 1/1/2004 ਤੋਂ ਬਾਅਦ ਰਿਟਾਇਰ ਹੋਣਗੇ, ਉਹਨਾਂ ਤੋਂ ਪੈਨਸ਼ਨ ਜਿਹੜੇ ਆ ਉਹ ਲਾਗੂ ਨਹੀਂ ਰਹੇਗੀ। ਇਸ ਦੇ ਨਾਲ ਹਿੰਦੁਸਤਾਨ 'ਚ ਲੱਖਾਂ ਲੋਕਾਂ ਦੀਆਂ ਪੈਨਸ਼ਨਾਂ ਜਿਹੜੀਆਂ ਖੋਹੀਆਂ ਗਈਆਂ ਜਾਂ ਉਹਨਾਂ 'ਤੇ ਲਾਗੂ ਜਿਹੜੀ ਨਹੀਂ ਕੀਤੀਆਂ। ਸੋ ਇਸ ਨੂੰ ਅੱਜ ਅਸੀਂ 17 ਦਸੰਬਰ ਨੂੰ ਪੈਨਸ਼ਨਾਂ ਬਚਾਉਣ ਦੇ ਦਿਨ ਦੇ ਤੌਰ 'ਤੇ, ਪੈਨਸ਼ਨ ਡੇ ਦੇ ਤੌਰ 'ਤੇ ਅਸੀਂ ਮਨਾ ਰਹੇ ਹਾਂ। ਪੰਜਾਬ ਦੇ ਅੰਦਰ ਵੀ ਜਿਹੜਾ ਹੈ ਇਸ ਨੂੰ ਮਨਾਇਆ ਜਾ ਰਿਹਾ। ਬਿਜਲੀ ਬੋਰਡ ਦੇ ਵਿੱਚ ਸਾਡੀਆਂ ਬਹੁਤ ਸਾਰੀਆਂ ਮੰਗਾਂ ਜਿਹੜੀਆਂ ਇਸ ਵੇਲੇ ਪੈਨਸ਼ਨਾਂ ਦੀਆਂ ਪੈਂਡਿੰਗ ਪਈਆਂ। 1/1/16 ਤੋਂ ਬਾਅਦ ਜਿਹੜਾ ਸਰਕਾਰ ਨੇ ਪੈਨਸ਼ਨ ਰਿਵੀਜ਼ਨ ਕਮੇਟੀ ਬਣਾਈ ਸੀ, ਉਹਨਾਂ ਦਾ ਫੈਸਲਾ ਸੀ ਕਿ 259 ਦਾ ਗੁਣਾਂਕ ਲਾਗੂ ਕਰਕੇ ਪੈਨਸ਼ਨਾਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ, ਉਹ ਅੱਜ ਤੱਕ ਲਾਗੂ ਨਹੀਂ ਕੀਤੀਆਂ। ਇਸੇ ਤਰ੍ਹਾਂ 259 ਮਹੀਨੇ ਦਾ ਮਹਿੰਗਾਈ ਭੱਤਾ ਉਹ ਸਾਡਾ ਪੈਂਡਿੰਗ ਪਿਆ ਹੈ। ਕੇਂਦਰ ਸਰਕਾਰ ਨਾਲ ਜਿਹੜਾ ਲਿੰਕ ਸੀ ਸਾਡਾ ਮਹਿੰਗਾਈ ਦੇ ਭੱਤੇ ਦੇ ਸੰਬੰਧ ਵਿੱਚ, ਉਹ 11% ਪੈਂਡਿੰਗ ਪਿਆ। ਸਾਡੇ ਤਕਰੀਬਨ 3 ਲੱਖ ਪੈਨਸ਼ਨਰ ਇਸ ਵੇਲੇ ਕੰਮ ਕਰ ਰਹੇ ਹੈ, ਜਿਨ੍ਹਾਂ ਦੇ ਉੱਤੇ ਜਿਨ੍ਹਾਂ ਨੂੰ ਬਕਾਇਆ ਜਿਹੜਾ ਉਹ ਨਹੀਂ ਦਿੱਤੇ ਜਾ ਰਹੇ। 1/1/16 ਤੋਂ ਬਾਅਦ ਤਕਰੀਬਨ 35,000 ਸਾਡੇ ਫੈਮਿਲੀ ਪੈਨਸ਼ਨ ਤੇ ਪੈਨਸ਼ਨਰਾਂ ਦੀ ਮੌਤ ਹੋ ਚੁੱਕੀ ਹੈ, ਉਹ ਬਕਾਏ ਨੂੰ ਉਡੀਕਦੇ ਵਿਚਾਰੇ ਚੱਲ ਵਸੇ। ਸੋ ਹੁਣ ਅਸੀਂ ਪੰਜਾਬ ਸਰਕਾਰ ਦੇ ਖਿਲਾਫ ਲਗਾਤਾਰ ਐਜੀਟੇਸ਼ਨ ਜਿਹੜੀ ਆ ਉਹ ਕਰ ਰਹੇ ਹਾਂ। ਉੱਥੇ ਆਉਣ ਵਾਲੇ ਸਮੇਂ ਦੌਰਾਨ ਅਸੀਂ ਇਸ ਪ੍ਰੋਟੈਸਟ ਨੂੰ ਤਿੱਖਾ ਜਿਹੜਾ ਕਰਾਂਗੇ। ਅੱਜ ਮੀਟਿੰਗ ਵੀ ਹੈ ਸ਼ਾਮ ਨੂੰ ਸਾਡੀ ਆਨਲਾਈਨ, ਉਹਦੇ ਵਿੱਚ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨ ਸਾਂਝੀ ਜਿਹੜੀ ਐਜੀਟੇਸ਼ਨ ਉਹ ਸ਼ੁਰੂ ਕਰਨ ਜਾ ਰਹੇ।
Thank you ਜੀ।
ਹਰੀਚੰਦ, ਮੈਂ ਹਰੀਚੰਦ ਪ੍ਰਧਾਨ ਪੈਨਸ਼ਨ ਯੂਨੀਅਨ ਅਨੰਦਪੁਰ ਸਾਹਿਬ। ਅੱਜ ਅਸੀਂ ਇੱਕ ਬੜੀ ਪੁਰਾਣੀ ਪੁਰਾਣੀ ਪ੍ਰਥਾ ਚੱਲੀ ਆ ਰਹੀ ਹੈ ਤੇ ਜਿਹੜੇ ਪੈਨਸ਼ਨਰ ਹੈ ਉਹਨਾਂ ਨੂੰ ਸਨਮਾਨ ਸਮੂਹ ਕਰਦੇ ਆ ਬਹੁਤ ਦੇਰ ਤੋਂ। ਉਸੇ ਸਨਮਾਨ ਸਮੂਹ ਦੇ ਸੰਬੰਧ ਵਿੱਚ ਅੱਜ ਅਸੀਂ ਲੇਡੀਜ਼ ਨੂੰ ਵੀ ਅਸੀਂ ਸ਼ੁਰੂ ਕੀਤਾ ਪਿਛਲੇ ਸਾਲ ਤੋਂ। ਪਹਿਲਾਂ ਲੇਡੀਜ਼ ਨੂੰ ਸਨਮਾਨਿਤ ਨਹੀਂ ਕਰਦੇ ਤੇ ਹੁਣ ਅਸੀਂ ਲੇਡੀਜ਼ ਨੂੰ ਸ਼ੁਰੂ ਕੀਤਾ ਹੈ ਤੇ ਜੈਂਟਸ ਨੂੰ ਵੀ ਸ਼ੁਰੂ ਕੀਤਾ ਹੈ। ਜਿਹੜੇ 70 ਸਾਲ ਦੇ ਹੁੰਦੇ ਉਹਨਾਂ ਨੂੰ ਅਸੀਂ ਸਨਮਾਨਿਤ ਕਰਦੇ ਹਾਂ ਤੇ ਦਾ ਨਾਲ ਨਾਲ ਜਿਹੜੇ ਉਹਨਾਂ ਦੇ ਲੋਕਾਂ ਦੇ ਹੋਰ ਕੰਮ ਹੁੰਦੇ ਉਹ ਵੀ ਨਾਲ ਹੋ ਜਾਂਦੇ ਆ। ਤੇ ਮੈਂ ਖਾਸ ਕਰਕੇ ਪੈਨਸ਼ਨ ਡੇ ਦੇ ਜਿਹੜਾ ਹੈ ਇਸੇ ਕਰਕੇ ਮਨਾਉਂਦੇ ਹਾਂ ਵੀ ਤਾਂ ਕਿ ਜਿਹੜੇ ਲੋਕਾਂ ਦਾ ਸਨਮਾਨ ਵੀ ਹੋ ਜਾਏ ਔਰ ਇਸ ਦਿਨ ਨੂੰ ਲੋਕ ਚੇਤਾ ਵੀ ਰੱਖਣ, ਕਿਉਂਕਿ ਇਹ ਅੱਜ ਬੜੇ ਲੜਾਈ ਝਗੜੇ ਨਾਲ ਜਿਹੜਾ ਦਿਨ ਪ੍ਰਾਪਤ ਕੀਤਾ, ਕੋਰਟ ਕੇਸ ਦੇ ਫੈਸਲੇ ਨਾਲ ਕੀਤਾ। 17 ਸਤੰਬਰ 1982 ਨੂੰ ਇਹ ਕੋਰਟ ਨੇ ਫੈਸਲਾ ਦਿੱਤਾ ਤਾ।
1982 82।
ਜਿਹੜੀ ਪੈਨਸ਼ਨ ਹੈ ਇਹ ਖੈਰਾਤ ਨਹੀਂ ਹੈ, ਇਹ ਕਿਸੇ ਦਾ ਹੱਕ ਨਹੀਂ ਹੈ, ਇਹ ਮੁਲਾਜ਼ਮ ਦੀ ਕਮਾਈ ਹੋਈ ਜਿਹੜੀ ਉਹ ਹੈ ਰਕਮ ਹੈ, ਉਹਦਾ ਇੱਕ ਹਿੱਸਾ ਹੈ।
ਠੀਕ ਹੈ ਜੀ, thank you sir. ਅੱਜ ਪੈਨਸ਼ਨ ਡੇ ਦੇ ਮੌਕੇ ਤੁਸੀਂ ਇਕੱਠੇ ਹੋਏ ਹੋ, ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਗੋਪਾਲ ਕ੍ਰਿਸ਼ਨ, ਪ੍ਰੈਸ ਸੈਕਟਰੀ ਪੰਜਾਬ, ਤੇ ਮੈਂ ਇਹੀ ਕਹੂੰਗਾ ਕਿ ਅਸੀਂ ਹਰ ਸਾਲ ਜਿਹੜੇ ਹੈ ਉਹ ਜਿਹੜੇ 70 ਸਾਲ ਤੋਂ ਉੱਪਰ ਹੋ ਜਾਂਦੇ, ਅਸੀਂ ਉਹਨਾਂ ਨੂੰ ਇੱਥੇ ਸਨਮਾਨਿਤ ਕਰਦੇ ਹਾਂ। ਪਹਿਲੇ ਅਸੀਂ ਗੰਗੂਵਾਲ ਡਿਵੀਜ਼ਨ ਦੇ ਵਿੱਚ ਸਰਕਲ ਦੇ ਵਿੱਚ ਕਰਕੇ ਆਏ ਉੱਥੇ, ਤੇ ਹੁਣ ਇੱਥੇ ਸਾਰਿਆਂ ਨੂੰ ਸਨਮਾਨਿਤ ਕੀਤਾ। ਇਹ ਹਰ ਸਾਲ ਅਸੀਂ ਪ੍ਰੋਗਰਾਮ ਕਰਦੇ ਹਾਂ ਔਰ ਅਸੀਂ ਲੋਕਾਂ ਦਾ ਉਤਸ਼ਾਹ ਵਧਾਉਂਦੇ ਹਾਂ ਤਾਂ ਕਿ ਲੋਕ ਸਾਡੇ ਵੱਧ ਤੋਂ ਵੱਧ ਜੁੜਨ ਔਰ ਜਿਹੜੀਆਂ ਸਾਡੀਆਂ ਮੰਗਾਂ ਹੈ ਅਸੀਂ ਉਹਨਾਂ ਨੂੰ ਪੂਰੀਆਂ ਕਰਾ ਸਕੀਏ।
ਸੋ ਕੋਈ ਸਰਕਾਰ ਤੋਂ ਹੀ ਮੰਗ ਕਰਨਾ ਚਾਹੁੰਦੇ ਹੋ ਜੀ?
ਸਰਕਾਰ ਤੋਂ ਇਹੀ ਮੰਗ ਕਰਦੇ ਵੀ ਜਿਹੜੇ ਸਾਡੀਆਂ ਮੰਗਾਂ ਡੀਏ ਦੀਆਂ ਕਿਸ਼ਤਾਂ ਹੈ ਤੇ ਸਾਡਾ ਪੇ ਸਕੇਲਾਂ ਦਾ ਏਰੀਅਰ ਹੈ, ਇਹ ਜਿਹੜਾ ਦਿੱਤਾ ਜਾਵੇ ਜਲਦੀ ਜਲਦੀ ਤਾਂ ਕਿ ਅਸੀਂ ਸੋਲਵ ਹੋ ਸਕੀਏ। ਲੋਕਾਂ ਨੂੰ ਸਾਰਿਆਂ ਨੂੰ ਇਹ ਇਸ ਗੱਲ ਦਾ ਵੇਟ ਹੈ ਕਿ ਕਦੋਂ ਸਰਕਾਰ ਦਊਗੀ, ਪਰ ਸਰਕਾਰ ਜਿਹੜੀ ਹੈ ਉਹ ਲਾਰੇ ਲਾ ਰਹੀ ਹੈ, ਵੱਧ ਤੋਂ ਵੱਧ ਲਾਰੇ ਲਾਈ ਜਾਂਦੀ ਹੈ। ਇਸ ਕਰਕੇ ਲੋਕ ਜਿਹੜੇ ਆ ਉਹ ਸੰਘਰਸ਼ਾਂ 'ਤੇ ਉਤਰੇ ਹੋਏ।
Thank you ਜੀ।